ਨੇ ਵੀ ਪਰਨਾ ਆਪੂਰਾ ਸਰ ਸੁਣ ਰਹੇ ਹਨ ਸੱਚਾ ਖਾਲਸਾ ਪੰਥ ਦੇ ਵੀ ਸੱਜਣਾ ਸਾਰਿਆਂ ਨੂੰ ਬੇਨਤੀ ਹੈ ਕਿ ਗੁਰੂ ਅਮਰਦਾਸ ਡਵਾਂਸ ਬੰਨ ਜਿਹੜਾ ਹੱਲੇ ਤੱਕ ਬਚਿਆ ਹੋਇਆ ਸੀਗਾ ਉਹ ਇਸ ਵੇਲੇ ਬਿਲਕੁਲ ਦਰਿਆ ਦੀ ਮਾਰ ਦੇ ਵਿੱਚ ਹੈ ਆ ਤੁਸੀਂ ਵੇਖ ਰਹੇ ਹੋ ਬਿਲਕੁਲ ਦਰਿਆ ਜਿਹੜਾ ਉਹਦੀ ਢਾਵ ਉਹ ਬੰਨ ਦੇ ਪੈਰਾਂ ਤੱਕ ਆ ਗਈ ਹੈ ਕ੍ਰੇਟ ਲਾ ਰਹੇ ਆ ਕ੍ਰੇਟ ਵੀ ਡਿੱਗ ਰਹੇ ਹਨ ਇਹ ਸਾਨੂੰ ਇਸ ਸਮੇਂ ਆਪ ਸਾਰਿਆਂ ਦੀ ਮਦਦ ਦੀ ਬਹੁਤ ਵੱਡੀ ਲੋੜ ਹੈ ਸਾਨੂੰ ਇੱਥੇ ਭਰੇ ਹੋਏ ਬੋਰੀਆਂ ਦੀ ਲੋੜ ਹੈ ਸੰਗਤ ਦੀ ਲੋੜ ਹੈ ਜਿਹੜੇ ਬੋਰੇ ਕੈਨੇਡਾ ਵਿੱਚ ਆਪਾਂ ਸਾਰੇ ਸੁਭਸ ਕੀਏ ਇਹ ਸੰਬੰਧ ਦੇ ਨਾਲ 4.5000 ਕਿੱਲਾ ਦੂਜੇ ਬੰਨੇ ਫਸਲਾਂ ਬਚੀਆਂ ਹੋਈਆਂ ਸਾਨੂੰ ਜੇਕਰ ਇਹ ਬੰਨ ਰੁੜ ਜਾਂਦਾ ਹੈ ਦਰਿਆ ਦੇ ਵਹਿਣ ਚ ਤਾਂ ਬਹੁਤ ਵੱਡਾ ਫਸਲਾਂ ਦਾ ਨੁਕਸਾਨ ਹੋਣਾ ਹੈ ਕੋਈ ਛੋਟੀ ਛੋਟੀ ਕਿਸਾਨੀ ਹੈ ਦੋ ਦੋ ਤਿੰਨ ਤਿੰਨ ਕਿੱਦਿਆਂ ਵਾਲੇ ਜਿਨ੍ਹਾਂ ਦੀ ਇੱਧਰ ਫਸਲਾਂ ਹਨ ਇਹ ਇਸ ਕਰਕੇ ਇੱਕ ਵਾਰੀ ਫੇਰ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਸਾਡਾ ਵੱਧ ਤੋਂ ਵੱਧ ਸਹਿਯੋਗ ਦਿਓ ਜੀ ਭਰੇ ਹੋਏ ਬੋਰੇ ਮਿੱਟੀ ਜਾ ਹੋ ਸੰਗਤ ਜਿਹੜੀ ਕਰੇਟਾਂ ਦੇ ਵਿੱਚ ਆਪਾਂ ਬੋਰੇ ਸੁੱਟ ਸਕੀਏ ਸਾਨੂੰ ਪੂਰੇ ਭਰਨ ਵਾਲੀ ਵੌਲੰਟੀਅਰ ਵੀਰ ਸਾਰਿਆਂ ਦੀ ਬੜੀ ਮਦਦ ਦੀ ਲੋੜ ਹੈ ਇੱਕ ਵਾਰੀ ਤਰੀਕ ਵੀ ਮੈਂਸ਼ਨ ਕਰ ਆਓ ਇਹ ਥਾਂ ਜਿਹੜਾ ਕਿੱਥੇ ਆਪਾਂ ਖੜੇ ਆ ਇਹ ਬਿਲਕੁਲ ਗਵਿੰਦਵਾਲ ਸਾਹਿਬ ਸਾਹਮਣੇ ਦਿਖ ਰਿਹਾ ਹੈ ਇੱਥੋਂ ਜਿਹੜਾ ਕਟੜਾ ਐਕਸਪ੍ਰੈਸ ਵੇ ਹੈ ਜਿੱਥੋਂ ਕੋਲ ਸ਼ੁਰੂ ਹੁੰਦਾ ਹੈ ਉਸ ਰਾਹ ਵੀ ਆਇਆ ਜਾ ਸਕਦਾ ਹੈ ਆਇਆ ਤਲਵੰਡੀ ਚੌਧਰੀਆਂ ਜਾਂ ਮੰਗੂਪੁਰ ਪਿੰਡ ਇਹ ਜ਼ਿਲ੍ਹਾ ਕਪੂਰਥਲਾ ਦੇ ਵਿੱਚ ਇਹ ਥਾਂ ਪੈਂਦਾ ਹੈ ਇੱਥੋਂ ਜਾ ਗੋਇੰਦਵਾਲ ਸਾਹਿਬ ਵਾਲੇ ਪੁਲ ਵੱਲੋਂ ਵੀ ਆਇਆ ਜਾ ਸਕਦਾ ਹੈ ਇਹ ਜੇ ਸੰਪਰਕ ਕਰਨਾ ਹੋਵੇ ਤਾਂ ਸਾਡਾ ਨੰਬਰ ਹੈ 94171 88041 ਤੇ 95015 21749 ਅੱਜ 6 ਤਰੀਕ ਹੈ ਜੀ ਤੇ ਆਪ ਸਭ ਦੇਖ ਸਕਦੇ ਹੋ ਕਿ ਪਿਛੇ ਜਿਹੜਾ ਦਰਿਆ ਦਾ ਵਹਿਣਾ ਉਹ ਬਿਲਕੁਲ ਬੰਦੇ ਨਾਲ ਆ ਗਿਆ ਜੀ ਸੋ ਕਿਰਪਾ ਕਰਕੇ ਸਾਰੇ ਬੇਨਤੀ ਸਾਰੇ ਭੈਣ ਭਰਾਵਾਂ ਨੂੰ ਸੰਪਰਦਾਵਾਂ ਨੂੰ ਸਾਰਿਆਂ ਜਿੱਥੇ ਬੰਦਿਆਂ ਨੂੰ ਸਾਡੀ ਆਣ ਕੇ ਮੱਤ ਕੀਤੀ ਜਾਵੇ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ